ਹੈਲੋ। ਹਾਂਜੀ, ਅਸੀਂ ਠੀਕ ਠਾਕ ਹਾਂ। ਹੋਰ ਤੁਸੀਂ ਸੁਣਾਓ ਕਿੱਦਾਂ? ਹਾਂਜੀ। ਹੋਰ ਨਵੀਂ ਕੋਈ ਗੱਲਬਾਤ ਸਾਂਝੀ ਕਰੋ ਸਾਡੇ ਨਾਲ। ਗੁੱਡ ਮਾਰਨਿੰਗ ਸਾਰਿਆਂ ਨੂੰ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਹੋਰ ਸਾਰੇ ਜਾਣੇ ਭੈਣ ਭਰਾ ਕਿੱਦਾਂ? ਨਾਸ਼ਤਾ ਪਾਣੀ ਕਰ ਲਿਆ, ਰੋਟੀ ਬਣਾ ਲਈ, ਖਾ ਲਈ, ਜਾਂ ਸਕੂਲ ਨੂੰ ਬੱਚੇ ਭੇਜਤੇ, ਜਾਂ ਫਿਰ ਭੈਣ ਭਰਾਵਾਂ ਨੇ ਆਪਣੇ ਆਪਣੇ ਕੰਮ ਕਰ ਲਏ? ਦੱਸੋ ਜੀ, ਦੱਸੋ। ਕਿਹਨਾਂ ਕਿਹਨਾਂ ਨੇ ਰੋਟੀਆਂ ਬਣਾ ਲਈਆਂ ਭੈਣਾਂ ਨੇ? ਕਿਹਨਾਂ ਕਿਹਨਾਂ ਨੇ ਆਪਣੇ ਬੱਚਿਆਂ ਨੂੰ ਭੇਜਤੇ? ਠੀਕ ਹੋ ਜੀ? ਠੀਕ ਹਾਂ ਜੀ, ਠੀਕ ਹਾਂ ਜੀ, ਅਸੀਂ ਠੀਕ ਹਾਂ ਜੀ। ਹੋਰ ਕਮੈਂਟ ਕਰਕੇ ਸਾਡੇ ਨਾਲ ਹਾਲ ਚਾਲ ਪੁੱਛ ਲਓ ਸਾਡਾ, ਗੁੱਡ ਮਾਰਨਿੰਗ ਕਰ ਨਾਲ ਪਲੀਜ਼। ਬਹੁਤ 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 ਧੰਨਵਾਦ ਹੋਵਾਂਗੇ ਜੀ। ਔਰ ਅਸੀਂ ਕੌਣ ਕੌਣ ਜੁੜੇ ਹੋਏ ਅੱਜ live ਦੇ ਵਿੱਚ? ਅਸੀਂ ਰਾਤ ਨੂੰ live ਕਰਦੇ ਹਾਂ ਤਕਰੀਬਨ, ਤੇ ਅੱਜ ਅਸੀਂ ਸਵੇਰੇ ਹੀ live ਹੋ ਗਏ। ਸੋ ਕੌਣ ਕੌਣ ਕਿੱਥੋਂ ਕਿੱਥੋਂ ਦੇਖਦਾ ਪਿਆ ਸਾਨੂੰ? ਭੈਣੋ ਭਰਾਵੋ, ਆਪਣਾ ਆਪਣਾ ਕੰਮ ਨਹੀਂ ਛੱਡਣਾ, ਆਪਾਂ ਨੇ ਕੰਮ ਵੀ ਨਾਲ ਦੀ ਨਾਲ ਕਰਨਾ ਹੈ, ਠੀਕ ਹੈ ਜੀ। ਤੇ ਹਾਂਜੀ, ਕਿਰਨ ਜੀ, ਹੈਲੋ, ਕਿੱਦਾਂ ਹੋ ਤੁਸੀਂ?
ਧੰਨਵਾਦ ਜੀ, ਤੁਸੀਂ ਸਾਡੀ live ਦੇ ਵਿੱਚ ਜੁੜੇ, ਬਹੁਤ ਚੰਗਾ ਲੱਗਿਆ। ਮੈਨੂੰ ਲੱਗਦਾ ਵੀ live ਦੇ ਵਿੱਚ, ਹਾਂਜੀ ਜੀ ਭੈਣ ਜੀ, 2 ਮਿੰਟ ਜੀ, ਮੈਂ ਕੁਛ ਕੰਮ ਵੀ ਕਰ ਰਹੀ ਹਾਂ। ਹਾਂਜੀ, ਅਸੀਂ ਠੀਕ ਠਾਕ ਆ ਭਰਾ ਜੀ, ਤੁਸੀਂ ਸੁਣਾਓ, ਹੋਰ ਕਿੱਦਾਂ, ਠੀਕ ਠਾਕ ਤੁਸੀਂ? ਪਰਿਵਾਰ ਕਿੱਦਾਂ? ਅਸੀਂ ਰਾਤ ਨੂੰ live ਆਉਂਦੇ ਹਾਂ ਤਾਂ ਲੋਕ ਘੱਟ ਜੁੜਦੇ ਆ, ਤੇ ਅੱਜ ਤੁਸੀਂ ਜੁੜ ਗਏ ਤੇ ਸਾਡੇ ਨਾਲ live ਦੇ ਵਿੱਚ। ਤੇ ਹੋਰ ਸੁਣਾਓ ਭੈਣ ਭਰਾਵੋ, ਤੁਸੀਂ ਸੁਣਾਓ ਕਿੱਦਾਂ, ਪਰਿਵਾਰ ਕਿੱਦਾਂ ਤੁਹਾਡਾ? ਕਿੱਦਾਂ ਜੀ ਕਿਰਨ ਜੀ, ਤੁਹਾਡਾ ਪਰਿਵਾਰ ਕਿੱਦਾਂ? ਅਸੀਂ ਨਾ ਆਪਣੀ ਇਹ ਜਿਹੜੀ DP ਲੱਗੀ ਹੋਈ ਹੈ ਸਾਡੀ, ਇਹ ਅਸੀਂ ਓਰੀਜਨਲ ਆਪਣੀ ਫੈਮਿਲੀ ਦੀ ਲਗਾ ਲੈਣੀ ਆ। ਤੇ ਨਾ ਸਾਡੀ ਪਹਿਚਾਣ ਕਰ ਲਿਓ, ਜਿਹੜੇ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਆ, ਤੇ ਉਹ ਫਿਰ ਸਬਸਕ੍ਰਾਈਬ ਔਰ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਤੇ ਪਰਿਵਾਰ ਦੀਆਂ ਗੱਲਾਂ ਦੇਖੋ ਜੀ, ਪਰਿਵਾਰ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ। ਓਕੇ ਜੀ, ਓਕੇ, ਠੀਕ ਠਾਕ ਹੋਣਾ ਚਾਹੀਦਾ ਭੈਣ ਜੀ, ਭਰਾ ਜੀ, ਇੱਕ ਪਰਿਵਾਰ ਵਧੀਆ ਹੀ ਹੋਣਾ ਚਾਹੀਦਾ, ਚੜ੍ਹਦੀ ਕਲਾ ਵਿੱਚ ਹੋਣਾ ਚਾਹੀਦਾ ਜੀ। ਅਸੀਂ ਆਪਣਾ ਮੂੰਹ ਮਾਂ ਜਿਹਾ ਵੀ ਸਿਰ ਸੁਰ ਵਾਹਿਆ ਨਹੀਂ ਜੀ ਹੋਇਆ, ਅਸੀਂ ਆਪਣਾ ਕੀਤਾ ਨਹੀਂ ਹੋਇਆ, ਬਾਲ ਬੂਲ ਨਹੀਂ ਵਾਹਿਆ ਹੋਇਆ। ਸ਼ਕਲ ਦਿਖਾਵਾਂ ਜੀ ਕਿਹੋ ਜਿਹੀ ਆ? ਆਹ ਦੇਖੋ। ਔਰ ਮੈਨੂੰ ਸ਼ਰਮ ਆ ਗਈ ਔਰ ਮੈਂ ਹੁਣ ਇੱਦਾਂ ਦੀ ਬੈਠੀ ਆ, ਇਹਦੇ ਕਰਕੇ ਮੈਂ ਆਪਣੀ ਵੀਡੀਓ ਬੰਦ ਕਰੀ ਹੋਈ ਆ। ਸੋ ਫਿਰ ਬੰਦ ਕੀਤੀ ਹੋਈ ਸੀ ਤੇ ਹੁਣ ਬੰਦ ਹੋ ਨਹੀਂ ਰਹੀ। ਫਿਰ ਤੁਸੀਂ ਕਹਿਣਾ ਵੀ ਉਹ ਮੈਂ ਤਾਂ ਖੜੇ ਗਈ ਬਈ, ਕਿੱਦਾਂ ਹੋਊਗੀ ਲੋਟ? ਮੇਰੇ ਤਾਂ ਹੈਂਗ ਜੀ ਹੋਣ ਲੱਗ ਗਿਆ ਫੋਨ। ਮੈਂ ਕੱਟ ਕੇ ਲਗਾਵਾਂ? ਦੁਬਾਰਾ ਤੋਂ ਲਗਾ ਦਿੰਦੇ।